ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਪਿਛਲੇ ਸਾਲ ਲਿਖਣ ਭਗਤੀ ਲਹਿਰ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਬੱਚਿਆਂ ਨੇ ਭਾਗ ਲਿਆ, ਮੂਲ ਮੰਤਰ ਦੇ ਜਾਪ ਲਿਖੇ, ਸਿੱਖ ਇਤਿਹਾਸ ਦੇ ਪੇਪਰ ਦਿੱਤੇ। ਉਹਨਾਂ ਦਾ ਜਿਹੜਾ ਇਨਾਮ ਵੰਡ ਸਮਾਰੋਹ ਹੈ, ਇਹ ਲਿਖਣ ਭਗਤੀ ਲਹਿਰ, ਜਿੱਦਾਂ ਕਿ ਤੁਸੀਂ ਆ ਬੈਨਰ ਵੀ ਲੱਗਿਆ ਪਿੱਛੇ, ਪਿੰਡ ਬਰਵਾਲੀ ਕਲਾਂ 30 ਤਰੀਕ ਦਿਨ ਐਤਵਾਰ ਨੂੰ ਕੱਢਿਆ ਜਾਣਾ। ਇਹ ਇਨਾਮ ਨੇ, ਸਾਈਕਲ ਹੈ, ਸਮਾਰਟ ਵਾਚ ਹੈ, ਪ੍ਰੈਸ ਹੈ, ਹਾਰਮੋਨੀਅਮ ਹੈ ਅਤੇ ਇਹ ਪੱਖਾ ਹੈ। ਇਹ ਪ੍ਰਾਈਜ਼ ਡਰਾ ਵਿੱਚ ਕੱਢੇ ਜਾਣੇ ਆ। ਤੇ ਨਾਲ ਦੀ ਨਾਲ ਜਿਹੜੇ ਬੱਚਿਆਂ ਨੇ ਲਿਖਿਆ ਹੋਰ ਨੇ, ਜਿਨ੍ਹਾਂ ਨੂੰ ਇਹ ਪ੍ਰਾਈਜ਼ ਨਹੀਂ ਮਿਲੇ, ਉਹਨਾਂ ਨੂੰ ਸਾਰਿਆਂ ਨੂੰ ਟਾਈਮ ਪੀਸ ਦਿੱਤੇ ਜਾਣੇ ਆ। ਸੋ ਇਹ ਸਾਡੇ ਸਤਿਕਾਰਯੋਗ ਮੈਂਬਰ SGPC Ravinder Singh ji Khalsa ਤੇ ਪ੍ਰਧਾਨ SGPC ਭਾਈ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰਾ ਪ੍ਰਾਈਜ਼ ਬੱਚਿਆਂ ਨੂੰ ਦਿੱਤੇ ਜਾਣੇ ਆ ਪਿੰਡ ਬਰਵਾਲੀ ਕਲਾਂ। ਸੋ ਸਾਰੀ ਸੰਗਤ ਅੱਜ ਜਿਨ੍ਹਾਂ ਨੇ ਇਹ ਕਾਪੀਆਂ ਸਾਡੇ ਕੋਲ ਜਮ੍ਹਾਂ ਕਰਾਈਆਂ ਸੀ, ਆ ਭਾਈ ਸਾਹਿਬ ਕੋਲ ਕਾਪੀ ਹੈ, ਇਹ ਮੂਲ ਮੰਤਰ ਲਿਖੇ ਹੋਏ ਨੇ ਸਾਰਿਆਂ ਨੇ, ਇਹ ਇਹਨਾਂ ਨੂੰ ਕੂਪਨ ਦਿੱਤੇ ਹੋਏ ਆ। ਇਹ ਸਾਰੇ ਬੱਚੇ ਆਪਣਾ ਕੂਪਨ ਲੈ ਕੇ ਆਉਣ। ਆ ਮੂਲ ਮੰਤਰ ਦੇ ਜਾਪ ਬਹੁਤ ਸੋਹਣੇ ਲਿਖੇ ਹੋਏ ਨੇ ਕਾਪੀਆਂ ਤੇ। ਸੋ ਇਹਨਾਂ ਨੇ 30 ਤਰੀਕ ਨੂੰ ਪਹੁੰਚਣਾ ਬਰਵਾਲੀ ਕਲਾਂ। ਸੋ ਇੱਥੇ ਸਮਾਗਮ ਰੱਖਿਆ ਹੋਇਆ ਹੈ, ਸਾਰਿਆਂ ਨੂੰ ਪ੍ਰਾਈਜ਼ ਦਿੱਤੇ ਜਾਣੇ ਆ। ਸੋ ਆਪ ਸਮੂਹ ਸੰਗਤਾਂ ਵੀ ਹੁੰਮ ਹੁਮਾ ਕੇ ਬਰਵਾਲੀ ਕਲਾਂ ਗੁਰਦੁਆਰਾ Gur Nanak Darbar ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਬੱਚਿਆਂ ਨੇ ਪੇਪਰ ਦਿੱਤੇ ਆ, ਉਹ ਵੀ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।